ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ। ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ। ਰੁੱਖਾਂ ਵਾਂਗੂ ਛਾਵਾਂ ਦੇ ਦੇ, ਰੁੱਖਾਂ ਵਾਂਗੂ ਛਾਵਾਂ ਦੇ ਦੇ, ਆਲ੍ਹਣਿਆਂ ਲਈ ਥਾਵਾਂ ਦੇ ਦੇ, ਬਾਲਣ ਲਈ ਟਾਹਣੀ ਟਾਹਣੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ। ਝੋਲੀ ਮਿੱਟੀ ਵਾਂਗ ਫੈਲਾ ਕੇ, ਝੋਲੀ ਮਿੱਟੀ ਵਾਂਗ ਫੈਲਾ ਕੇ, ਜੱਗ ਦਾ ਕੂੜਾ ਝੋਲੀ ਪਾ ਕੇ, ਬੀਜਾਂ ਲਈ ਜਿੰਦਗਾਨੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ। ਹਵਾ ਦੇ ਵਾਂਗ ਸੁਕਾ ਪਸੀਨਾ, ਹਵਾ ਦੇ ਵਾਂਗ ਸੁਕਾ ਪਸੀਨਾ, ਕਿਸੇ ਦਾ ਦਿਲ ਦੁਖਾ ਕਦੀ ਨਾ, ਰੁਮਕਦੀ ਪੌਣ ਸੁਹਾਣੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ। ਫੁੱਲਾਂ ਵਾਂਗੂ ਹਾਸੇ ਵੰਡੀਂ, ਫੁੱਲਾਂ ਵਾਂਗੂ ਹਾਸੇ ਵੰਡੀਂ, ਇੱਕ ਨਹੀਂ ਸਾਰੇ ਪਾਸੇ ਵੰਡੀਂ, ਦਿਲ ਤੋਂ ਤਿਤਲੀ ਰਾਣੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ। ਅੰਬਰ ਵਾਂਗ ਵਿਸ਼ਾਲ ਹੋ ਜਾਵੀਂ, ਅੰਬਰ ਵਾਂਗ ਵਿਸ਼ਾਲ ਹੋ ਜਾਵੀਂ, ਤਾਰਿਆਂ ਭਰਿਆ ਥਾਲ ਹੋ ਜਾਵੀਂ, ਸਰਦੂਲ ਸਿਆਂ ਬਾਤ ਰੂਹਾਨੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ, ਪਾਣੀ ਦੇ ਨਾਲ ਪਾਣੀ ਹੋ ਜਾ, ਤੂੰ ਨੀਵਿਆਂ ਦਾ ਹਾਣੀ ਹੋ ਜਾ। ਧੰਨਵਾਦ।
ਬਹੁਤ ਧੰਨਵਾਦ ਸਰਦੂਲ ਬਰਾੜ ਜੀ। ਇੱਕ ਲੰਬੀ ਵਾਟ ਜਿਨ੍ਹਾਂ ਨੇ ਤੈਅ ਕਰਕੇ ਅੱਜ ਕਵੀ ਦਰਬਾਰ ਵਿੱਚ ਹਾਜ਼ਰੀ ਲਵਾਈ ਹੈ। ਅਗਲੇ ਸਾਡੇ।